ਤੇ ਠੀਕ ਆ।
ਅੱਜ ਅਸੀਂ ਜਨ ਕਲਿਆਣ ਐਨਜੀਓ ਵੱਲੋਂ ਆਪਣੇ ਸਾਰੇ ਮੈਂਬਰਸ ਦੇ ਨਾਲ, ਮੰਤਰੀ ਬਾਬਾ ਜੀ ਦੇ ਨਾਲ ਆਪਾਂ ਮੈਮੋਰੈਂਡਮ ਦੇਣ ਆਏ ਸੀ ਏਡੀਸੀਪੀ ਸਾਹਿਬ ਨੂੰ ਨਸ਼ਿਆਂ ਦੇ ਖਿਲਾਫ, ਕਿ ਜੋ ਸਾਡੇ ਏਰੀਏ ਦੇ ਵਿੱਚ ਬਹੁਤ ਨਸ਼ਾ ਵੱਧ ਚੁੱਕਾ ਹੈ, ਬੱਚਿਆਂ ਦੀ ਮੌਤਾਂ ਹੋ ਰਹੀਆਂ, 20-20 ਸਾਲ ਦੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ। ਉਹਦੇ ਸੰਬੰਧ ਵਿੱਚ ਏਡੀਸੀਪੀ ਸਾਹਿਬ ਨੂੰ ਅਸੀਂ ਅੱਜ ਮੈਮੋਰੈਂਡਮ ਦਿੱਤਾ ਹੈ ਔਰ ਵਿਸ਼ਵਾਸ ਦਿੱਤਾ ਹੈ ਕਿ ਸਾਡੀ ਸਾਰੀ ਟੀਮ ਪੁਲਿਸ ਦਾ ਸਹਿਯੋਗ ਕਰਕੇ ਇਸ ਜਿਹੜੀ ਨਸ਼ੇ ਨੂੰ ਖਤਮ ਕਰਨ ਲਈ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹੈ। ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਸਾਨੂੰ ਕਿ ਤੁਸੀਂ ਜਿਹੜੀ ਜਿਹੜੀ ਸਾਨੂੰ ਸ਼ਿਕਾਇਤ ਕਰੋਗੇ, ਜਿੱਥੇ ਜਿੱਥੇ ਤੁਹਾਡੀ ਲੋੜ ਹੈ, ਅਸੀਂ ਤੁਹਾਨੂੰ ਨਾਲ ਲੈ ਕੇ ਵੀ ਚੱਲਾਂਗੇ ਔਰ ਇਸ ਚੀਜ਼ ਨੂੰ ਦੂਰ ਕਰਾਂਗੇ।
ਸਰ, ਕਿਹੜਾ ਕਿਹੜਾ ਏਰੀਆ ਦੱਸ ਸਕਦੇ ਹੋ ਕੁਛ?
ਸਾਰਾ ਸਾਡਾ ਬਸਤੀਆਂ ਦਾ ਏਰੀਆ ਅਸੀਂ ਇਹਨਾਂ ਨੂੰ ਦੱਸਿਆ ਜੀ, ਜਲੰਧਰ ਵੈਸਟ 'ਚ ਜਿੰਨੇ ਵੀ ਸਾਡੇ ਉੱਧਰ ਬਸਤੀ ਪੀਰਦਾਦ, ਬਸਤੀ ਬਾਵਾ ਖੇਲ, ਬਸਤੀ ਗੁਜਾਂ, ਬਸਤੀ ਦਾਨਿਸ਼ਮੰਦਾ, ਸਾਰੀ ਬਸਤੀਆਂ ਦੇ ਵਿੱਚ ਜਿਹੜਾ ਆਪਾਂ ਉਹਨਾਂ ਨੂੰ ਦਿੱਤਾ, ਇਸ ਬਾਰੇ ਦੱਸਿਆ।
ਦੇਖਿਆ ਜਾਵੇ ਉਧਰ ਛੋਟੇ ਛੋਟੇ ਬੱਚੇ ਵੀ ਬੜੇ ਨਸ਼ੇ ਵੇਚਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹੀ ਅਸੀਂ ਆਪਣਾ ਏਡੀਸੀਪੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਇਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਇੱਧਰ ਪ੍ਰਮੋਟ ਵੀ ਇਸੇ ਕਰਕੇ ਹੋ ਰਹੇ ਕਿ ਜਿਹੜੇ ਬੰਦੇ ਵੇਚ ਰਹੇ ਨੇ ਨਸ਼ਾ, ਔਰ ਉਹਨਾਂ ਵੱਲ ਦੇਖ ਕੇ ਬੱਚਿਆਂ ਦਾ ਰੁਝਾਨ ਜਦੋਂ ਦੇਖਦੇ ਕਿ ਉਹ ਨਵੀਂ ਤੋਂ ਨਵੀਂ ਗੱਡੀ, ਨਵੇਂ ਤੋਂ ਨਵੇਂ ਮੋਬਾਈਲ, ਨਵੇਂ ਤੋਂ ਨਵੇਂ ਬਾਈਕਸ ਲੈ ਕੇ ਘੁੰਮ ਰਹੇ ਆ, ਮਕਾਨ ਬਿਲਡਿੰਗਾਂ ਬਣਾ ਰਹੇ ਆ, ਔਰ ਨਵੀਂ ਜਨਰੇਸ਼ਨ ਦਾ ਰੁਝਾਨ ਵੀ ਉੱਧਰ ਹੀ ਹੋ ਰਿਹਾ, ਮਿਹਨਤ ਨੂੰ ਛੱਡ ਕੇ, ਚੰਗੇ ਪਾਸੇ ਨੂੰ ਛੱਡ ਕੇ, ਤੇ ਉਹਨਾਂ ਦਾ ਵੀ ਧਿਆਨ ਜਿਹੜਾ ਹੈ ਇੱਧਰ ਪਾਸੇ ਲੱਗ ਰਿਹਾ, ਉਹ ਵੀ ਆਪਾਂ ਉਹਨਾਂ ਦੇ ਨੋਟਿਸ 'ਚ ਲਿਆਂਦਾ।
ਨਸ਼ੇ ਦੇ ਕਾਰਨ ਕੋਈ ਮੌਤ ਵੀ ਹੋਈ ਹੈ?
ਬਿਲਕੁਲ ਜੀ, ਜਲੰਧਰ ਵੈਸਟ 'ਚ ਰੋਜ਼ ਮੌਤਾਂ ਹੋ ਰਹੀਆਂ। ਇਹ ਪਿਛਲੇ 3-4 ਦਿਨ ਪਹਿਲਾਂ ਵੀ ਪੰਨੂ ਵਿਹਾਰ ਦੇ ਵਿੱਚ ਇੱਕ 20 ਸਾਲ ਦਾ ਨੌਜਵਾਨ ਜਿਹੜਾ ਨਸ਼ੇ ਦੀ ਡੋਜ਼ ਨਾਲ ਮਰਿਆ।
ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਧਿਆਨ ਦੇਗਾ ਇੱਧਰਲੇ ਪਾਸੇ?
ਬਿਲਕੁਲ ਦੇਣਾ ਪਏਗਾ ਜੀ ਪ੍ਰਸ਼ਾਸਨ ਨੂੰ, ਕਿਉਂਕਿ ਇਸੇ ਕਰਕੇ ਆਪਾਂ ਸਾਰੀ ਅਸੀਂ ਆਪਣੀ ਐਨਜੀਓ ਵੱਲੋਂ ਜਿਹੜਾ ਹੈ ਇਹ ਮੁਹਿੰਮ ਚੁੱਕੀ ਹੈ ਤੇ ਅਸੀਂ ਨਿਰੰਤਰ ਇਹ ਚੁੱਕਦੇ ਵੀ ਰਵਾਂਗੇ ਕਿ ਜੇ ਪ੍ਰਸ਼ਾਸਨ ਸਾਡਾ ਨਹੀਂ ਗੱਲ ਸੁਣਦਾ, ਆਪਾਂ ਹੋਰ ਵੱਧ ਚੜ੍ਹ ਕੇ ਇਹਦੇ ਖਿਲਾਫ ਅੱਗੇ ਦੇ ਅੱਗੇ ਹੋਰ ਮੰਤਰੀ ਸਾਹਿਬਾਨਾਂ ਨੂੰ, ਹੋਰ ਵੱਡੇ ਅਫਸਰਾਂ ਨੂੰ ਵੀ ਮਿਲਾਂਗੇ ਜੀ।
ਠੀਕ। ਬਾਬਾ ਜੀ, ਤੁਸੀਂ ਅੱਜ ਆਏ ਹੋ 5 ਨੰਬਰ ਥਾਣੇ, ਕਾਰਨ ਕੀ ਹੈ?
ਸਭ ਤੋਂ ਪਹਿਲਾਂ ਜੈ ਗੁਰੂਦੇਵ। ਅਸੀਂ ਕੱਲ੍ਹ ਵੀ ਆਪਣਾ ਇੰਟਰਵਿਊ ਦਿੱਤਾ ਸੀਗਾ ਤੇ ਉਹਦੇ 'ਚ ਦੱਸਿਆ ਸੀਗਾ ਚਿੱਟੇ ਦਾ ਜਿਹੜਾ ਨਸ਼ਾ ਬਹੁਤ ਵੱਧ ਰਿਹਾ, ਉਹਦੇ ਕਾਰਨ ਅਸੀਂ ਅਫਸਰ ਸਾਹਿਬ ਨੂੰ ਮਿਲਣ ਆਏ ਸੀ ਤੇ ਉਹਨਾਂ ਨੂੰ ਆਪਣਾ ਗਿਆਪਨ ਦਿੱਤਾ।
ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਉਹ ਕਹਿੰਦੇ ਅਸੀਂ ਕਰਾਂਗੇ ਜੋ ਵੀ ਉਹਨਾਂ ਨੇ ਥੋੜ੍ਹੀ ਥੋੜ੍ਹੀ ਲਿਖ ਅੰਦਰ ਹੀ ਗੱਲਬਾਤ ਹੈ, ਕਹਿੰਦੇ ਤੁਸੀਂ ਸਾਨੂੰ ਦੱਸੋ, ਅਸੀਂ ਖੁਦ ਚੱਲਾਂਗੇ। ਬਟ ਅਸੀਂ ਇਹ ਕਹਿੰਦੇ ਹਾਂ, ਅਸੀਂ ਪੁਲਿਸ ਵੱਲੋਂ ਛੱਡ ਕੇ ਅਸੀਂ ਖੁਦ ਆਪ ਨਸ਼ੇ ਵੇਚਣ ਵਾਲਿਆਂ ਨੂੰ ਕਹਿ ਰਹੇ ਹਾਂ, ਅਸੀਂ ਆਪ ਖੁਦ ਫੜਾਂਗੇ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ, ਅਫਸਰ ਸਾਹਿਬਾਨਾਂ ਤੁਹਾਡੀ ਗੱਲਬਾਤ ਹੋਈ, ਕਾਰਵਾਈ ਹੋਏਗੀ?
ਜੀ ਜ਼ਰੂਰ ਹੋਏਗੀ, ਕਿਉਂ ਨਹੀਂ ਹੋਏਗੀ? ਜਦੋਂ ਇਕੱਠੇ ਹੋਗੇ ਤੁਸੀਂ ਸਾਰੇ ਤਾਂ ਕਿਉਂ ਨਹੀਂ ਹੋਏਗੀ? ਵੱਡੇ ਤੋਂ ਵੱਡਾ ਅਫਸਰ, ਪ੍ਰਧਾਨ ਮੰਤਰੀ ਵੀ ਸੁਣਦਾ ਗੱਲ।
ਠੀਕ।